ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਮੀਜ਼ ਦੀ ਫਿਟਿੰਗ ਦੇ ਨਿਸ਼ਾਨ ਲਾਉਣ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਮੈਂ ਪਲੋਈਆਂ ਪਾ ਲਈਆਂ ਇਸ ਤਰ੍ਹਾਂ ਤੇ ਆਪਾਂ ਗਲੇ ਬਣਾ ਲਏ ਆ। ਆਪਾਂ ਕਮੀਜ਼ ਨੂੰ ਇਸ ਤਰ੍ਹਾਂ ਸੈੱਟ ਕਰਕੇ ਰੱਖ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦਾ ਸੈਂਟਰ ਕਰਕੇ ਇਸ ਤਰ੍ਹਾਂ ਕਰੀਜ਼ ਬਣਾ ਲੈਣੀ ਹੈ, ਜਾਂ ਤੁਸੀਂ ਇਸ ਤਰ੍ਹਾਂ ਚੌਕ ਨਾਲ ਨਿਸ਼ਾਨੀ ਲਾ ਲੈਣੀ ਹੈ। ਵੈਸੇ ਤਾਂ ਆਪਾਂ ਇੱਕ ਸਾਈਡ ਨਿਸ਼ਾਨ ਜਦੋਂ ਕਮੀਜ਼ ਦੀ ਕਟਿੰਗ ਕਰਦੇ ਹਾਂ, ਫਿਟਿੰਗ ਦੇ ਨਿਸ਼ਾਨ ਆਪਾਂ ਇੱਕ ਸਾਈਡ ਉਸ ਟਾਈਮ ਲਾ ਲੈਂਦੇ ਹਾਂ, ਪਰ ਮੈਂ ਤੁਹਾਨੂੰ ਦੱਸਣ ਵਾਸਤੇ ਆਪਾਂ ਨਿਸ਼ਾਨ ਨਹੀਂ ਲਾਏ। ਇਸ ਤਰ੍ਹਾਂ ਆਪਾਂ ਸੈਂਟਰ ਕਰ ਲਿਆ ਹੈ ਕਮੀਜ਼ ਦਾ। ਹੁਣ ਆਪਾਂ ਇਹਨਾਂ ਦੇ ਸਭ ਤੋਂ ਪਹਿਲਾਂ ਉੱਪਰੋਂ ਬ੍ਰੈਸਟ ਦਾ ਨਿਸ਼ਾਨ ਲਾਵਾਂਗੇ 21 ਇੰਚ ਤੇ। 21.5 ਇੰਚ ਇਹਨਾਂ ਦੀ ਬ੍ਰੈਸਟ ਹੈ, 10.75 ਇੰਚ। ਇਸ ਤਰ੍ਹਾਂ ਸੈਂਟਰ 'ਚੋਂ ਆਪਾਂ 10.75 ਤੇ ਰੱਖਾਂਗੇ ਤੇ ਇੱਧਰੋਂ ਆਪਾਂ 21.5 ਤੇ ਇਸ ਤਰ੍ਹਾਂ ਨਿਸ਼ਾਨ ਲਗਾ ਲਵਾਂਗੇ ਦੋਨੋਂ ਸਾਈਡ। ਹੁਣ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਕਮਰ ਤੋਂ ਇਹਨਾਂ ਦਾ ਕਮੀਜ਼ ਹੈਗਾ ਏ 19 ਇੰਚ, 9.5 ਇੰਚ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ 9.5 ਇੰਚ ਤੇ ਇੱਧਰੋਂ 19.5 ਤੇ ਲਾਵਾਂਗੇ ਆਪਾਂ ਕਮਰ ਦਾ ਨਿਸ਼ਾਨ। ਆਪਾਂ ਇਹ ਜਿਹੜੀਆਂ ਆਪਣੀਆਂ ਸਾਈਡ ਵਾਲੀਆਂ ਪਲੋਈਆਂ ਹਮੇਸ਼ਾ ਇਹਨਾਂ ਤੋਂ ਚੱਕਣਾ ਏ, ਕਿਉਂ ਇਹ ਆਪਣੀਆਂ 7 ਇੰਚ ਤੇ ਇਸ ਤਰ੍ਹਾਂ ਤਿਆਰ ਹੁੰਦੀਆਂ ਪਲੋਈਆਂ। ਕਮਰ ਦਾ ਨਿਸ਼ਾਨ ਆਪਾਂ ਇੱਥੋਂ ਲਾਉਣਾ ਹਮੇਸ਼ਾ, ਕਿਉਂਕਿ ਆਪਾਂ ਇਹ ਲੰਮੀਆਂ ਪਲੋਈਆਂ ਦੇ ਸੈਂਟਰ 'ਚੋਂ ਪਲੋਈ ਚੱਕਦੇ ਹਾਂ ਤਾਂ ਆਪਣਾ ਕਮਰ ਦਾ ਨਿਸ਼ਾਨ ਬਿਲਕੁਲ ਸਹੀ ਆਉਂਦਾ ਇਹਨਾਂ ਪਲੋਈਆਂ ਕੋਲੇ। ਹੁਣ ਆਪਾਂ ਇਹਨਾਂ ਦੀ ਸਾਈਡ ਸਿਲਾਈ ਦਾ ਨਿਸ਼ਾਨ ਲਾਵਾਂਗੇ। ਸਾਈਡ ਸਿਲਾਈ ਇਹਨਾਂ ਦੀ ਹੈਗੀ ਹੈ 15 ਇੰਚ ਤਿਆਰ। ਇਸ ਤਰ੍ਹਾਂ ਆਪਾਂ 15 ਇੰਚ ਤੇ ਨਿਸ਼ਾਨ ਲਾ ਲੈਣਾ ਹੈ। ਫਿਟਿੰਗ ਦੇ ਨਿਸ਼ਾਨ ਆਪਾਂ ਹਮੇਸ਼ਾ ਪਲੋਈਆਂ ਪਾਉਣ ਤੋਂ ਬਾਅਦ 'ਚ ਲਗਾਉਣੇ ਆ, ਨਹੀਂ ਤਾਂ ਪਲੋਈਆਂ ਵਿੱਚ ਕਈ ਵਾਰੀ ਵੱਧ ਘੱਟ ਕੱਪੜਾ ਹੋਣ ਨਾਲ ਫਿਟਿੰਗ ਖੁੱਲ੍ਹਾ ਭੀੜਾ ਹੋ ਜਾਂਦਾ ਕਮੀਜ਼। ਇਸ ਲਈ ਆਪਾਂ ਬਾਅਦ 'ਚੋਂ ਨਿਸ਼ਾਨ ਲਗਾਉਣੇ ਆ ਪਲੋਈਆਂ ਪਾਉਣ ਤੋਂ। ਇੱਥੋਂ ਆਪਣਾ ਹੈਗਾ ਕਮੀਜ਼ 22 ਇੰਚ। ਇਸ ਤਰ੍ਹਾਂ ਆਪਾਂ 11 ਇੰਚ ਸੈਂਟਰ ਕਰਕੇ ਇਸ ਤਰ੍ਹਾਂ 22 ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਹਨਾਂ ਤਿੰਨਾਂ ਨਿਸ਼ਾਨਾਂ ਨੂੰ ਮਿਲਾ ਲਵਾਂਗੇ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਸ਼ੇਪ ਫੱਟੀ ਦੀ ਮਦਦ ਨਾਲ ਵੀ ਇਸ ਤਰ੍ਹਾਂ ਇਹਨਾਂ ਨੂੰ ਮਿਲਾ ਸਕਦੇ ਹੋ। ਤੇ ਇੱਕ ਗੱਲ ਹੋਰ ਆਪਾਂ ਤੁਹਾਨੂੰ ਦੱਸਾਂਗੇ, ਜੇਕਰ ਕਿਸੇ ਦਾ ਕਮੀਜ਼, ਜਿਵੇਂ ਕਿ ਕਿਸੇ ਦੀ ਬ੍ਰੈਸਟ ਹੈਵੀ ਹੁੰਦੀ ਹੈ, ਬ੍ਰੈਸਟ ਤੋਂ ਕਮੀਜ਼ ਖੁੱਲ੍ਹਾ ਹੁੰਦਾ ਹੈ, ਤਾਂ ਤੁਸੀਂ 1-3 ਇੰਚ ਹੇਠਾਂ ਵੱਲ ਨੂੰ ਵੀ ਇਸ ਤਰ੍ਹਾਂ ਬ੍ਰੈਸਟ ਤੋਂ ਨੀਚੇ ਵੱਲ 3 ਇੰਚ ਆਪਾਂ ਨਿਸ਼ਾਨ ਲਾਵਾਂਗੇ। 1.5 ਇੰਚ ਹੀ ਆਪਣੀ ਬ੍ਰੈਸਟ ਦੀ, 1.5 ਇੰਚ ਹੀ ਆਪਾਂ ਇਹ ਵਾਲਾ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਇੱਥੋਂ ਤੱਕ ਆਪਾਂ ਸੀਨ ਬਿਲਕੁਲ ਸਿੱਧੀ ਲਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਫਿਟਿੰਗ ਦੇਵਾਂਗੇ।
ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਆਪਾਂ ਪੂਰਾ ਗਲਾਈ ਵਿੱਚ ਲਿਆਉਣਾ, ਇੱਥੇ ਆਪਾਂ ਨੁੱਕਰ ਨਹੀਂ ਬਣਾਉਣੀ ਹੈ, ਇੱਥੋਂ ਆਪਾਂ ਵੀ ਨਹੀਂ ਬਣਾਉਣਾ ਹੈ, ਇੱਥੋਂ ਆਪਾਂ ਗਲਾਈ ਵਿੱਚ ਕਰਨਾ ਹੈ। ਕਮਰ ਤੋਂ ਆਪਾਂ ਇਸ ਨੂੰ ਸ਼ੇਪ ਜਿਹੜੀ ਦੇਣੀ ਹੈ ਇਸ ਤਰ੍ਹਾਂ ਪੂਰੀ ਗਲਾਈ ਵਿੱਚ ਦੇਣੀ ਹੈ, ਕਿਉਂਕਿ ਫਿਟਿੰਗ ਦੇ ਸਿਰ 'ਤੇ ਹੀ ਕਮੀਜ਼ ਦਾ ਆਪਣਾ ਵਧੀਆ ਬਣਦਾ ਹੈ। ਹੁਣ ਆਪਾਂ ਤੁਹਾਨੂੰ ਇਹ ਸੀਨ ਲਾ ਕੇ ਦਿਖਾਉਂਦੇ ਹਾਂ।
ਉਹ ਤਾਂ ਉੱਧਰ।
ਉੱਪਰ ਤੋਂ ਆਪਾਂ ਉਸੇ ਤਰ੍ਹਾਂ ਅੱਧਾ ਇੰਚ ਡਾਊਨ ਰੱਖਿਆ ਸੀ ਆਪਾਂ ਅੱਗੇ ਵਾਲਾ ਪੱਲਾ, ਅਤੇ ਆਪਣਾ ਪਲੋਈਆਂ ਵਿੱਚ ਵੀ ਕੱਪੜਾ ਆਉਣ ਕਰਕੇ ਅੱਗੇ ਵਾਲੇ ਪੱਲੇ ਦਾ ਆਪਣਾ ਕੱਪੜਾ ਘੱਟ ਜਾਂਦਾ ਹੈ। ਅਤੇ ਆਪਾਂ ਇੱਥੋਂ ਇਸ ਨੂੰ ਬਰਾਬਰ ਕਰਕੇ ਨਹੀਂ ਲਾਉਣਾ ਇਸ ਤਰ੍ਹਾਂ। ਜੇਕਰ ਆਪਾਂ ਬਰਾਬਰ ਕਰਕੇ ਲਾਵਾਂਗੇ ਤਾਂ ਆਪਣਾ ਅੱਗੇ ਵਾਲਾ ਗਲਾ ਪਿੱਛੇ ਵੱਲ ਨੂੰ ਜਾਊਗਾ। ਇਸ ਤਰ੍ਹਾਂ ਆਪਾਂ ਜਿੰਨਾ ਕੁ ਆਪਣਾ ਇਹ ਡਾਊਨ ਆ ਰਿਹਾ ਅੱਧਾ ਕੁ ਇੰਚ, ਆਪਾਂ ਉਨਾ ਕੁ ਇਸ ਨੂੰ ਡਾਊਨ ਹੀ ਰੱਖਣਾ ਹੈ ਅਗਲੇ ਪੱਲੇ ਨੂੰ ਇੱਥੋਂ। ਇਸ ਤਰ੍ਹਾਂ ਆਪਾਂ ਪਹਿਲਾਂ ਥੋੜ੍ਹੀ ਸਿਲਾਈ ਸਿੱਧੀ ਲਾਉਣੀ ਹੈ ਅਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਇਸ ਤਰ੍ਹਾਂ ਗਲਾਈ ਵਿੱਚ ਲਿਆਉਣਾ ਹੈ। ਇਹ ਵਾਲੀ ਪਲੋਈ ਆਪਾਂ ਇੱਥੋਂ ਨੀਚੇ ਵੱਲ ਨੂੰ ਮੂੰਹ ਕਰਨਾ ਇਸ ਦਾ। ਇੱਥੋਂ ਆਪਾਂ ਪੂਰਾ ਗਲਾਈ ਵਿੱਚ ਲਿਆਉਣਾ, ਇੱਥੋਂ ਆਪਾਂ ਨੁੱਕਰ ਨਹੀਂ ਕੱਢਣੀ, ਗਲਾਈ ਵਿੱਚ ਸੀਨ ਲਾਉਣੀ ਹੈ ਆਪਾਂ। ਜੇਕਰ ਵੀ ਕਿਸੇ ਦਾ ਪੇਟ ਵੱਡਾ ਹੈ ਤਾਂ ਤੁਸੀਂ ਇਸ ਨੂੰ ਇੱਥੋਂ ਥੋੜ੍ਹਾ ਬਾਹਰ ਵੱਲ ਪੈਰ ਪੈਰ ਸੀਨ ਲਾ ਸਕਦੇ ਹੋ ਹਿੱਪ ਤੋਂ। ਹੁਣ ਆਪਾਂ ਇੱਕ ਪੈਰ ਪੈਰ ਦੀ ਸੀਨ ਬਾਹਰ ਵਾਲੀ ਸਾਈਡ ਵੱਲ ਲਾ ਲਵਾਂਗੇ, ਕਿਉਂਕਿ ਜੇਕਰ ਕਸਟਮਰ ਨੂੰ ਸੂਟ ਭੀੜਾ ਲੱਗੇ ਤਾਂ ਉਹ ਆਪਣੇ ਆਪ ਅੰਦਰਲੀ ਸੀਨ ਉਧੇੜ ਸਕਦੇ ਆ। ਇਸ ਤਰ੍ਹਾਂ ਆਪਾਂ ਦੋ ਦੋ ਸੀਨਾਂ ਲਾਉਣੀਆਂ ਹਮੇਸ਼ਾ ਕਮੀਜ਼ 'ਤੇ। ਤੁਸੀਂ ਦੇਖ ਸਕਦੇ ਹੋ ਆਪਾਂ ਇਹ ਸੀਨ ਲਾ ਲਈ ਹੈ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੀ ਸੀਨ ਲਾ ਲਵਾਂਗੇ। ਉਸੇ ਤਰ੍ਹਾਂ ਜਿੰਨਾ ਕੁ ਆਪਣਾ ਇਹ ਡਾਊਨ ਆ ਰਿਹਾ, ਅੱਗੇ ਵਾਲਾ ਪੱਲਾ ਨੀਚੇ ਵੱਲ ਨੂੰ ਆ ਰਿਹਾ, ਉਨਾ ਕੁ ਆਪਾਂ ਇਸ ਨੂੰ ਨੀਚੇ ਵੱਲ ਹੀ ਰੱਖਾਂਗੇ। ਆਪਾਂ ਇਸ ਨੂੰ ਖਿੱਚ ਕੇ ਬਰਾਬਰ ਨਹੀਂ ਕਰਾਂਗੇ, ਨਹੀਂ ਤਾਂ ਆਪਣਾ ਅਗਲਾ ਗਲਾ ਪਿੱਛੇ ਵੱਲ ਨੂੰ ਜਾਣ ਦੀ ਸਮੱਸਿਆ ਆ ਜਾਂਦੀ ਹੈ ਕਮੀਜ਼ ਵਿੱਚ। ਬਾਅਦ ਵਿੱਚ ਆਪਾਂ ਜਿਹੜਾ ਹੈ ਆਪਣਾ ਮੋਢੇ ਕੋਲੋਂ ਕੱਪੜਾ ਬੈਕ ਵਾਲਾ ਵੱਧਦਾ, ਬੈਕ ਵਾਲੇ ਪੱਲੇ ਦਾ, ਉਸਨੂੰ ਆਪਾਂ ਛਾਂਟ ਦੇਣਾ ਹੈ ਥੋੜ੍ਹਾ ਥੋੜ੍ਹਾ। ਇਸ ਤਰ੍ਹਾਂ ਆਪਾਂ ਪੂਰੀ ਗਲਾਈ ਵਿੱਚ ਹੀ ਇੱਧਰਲੀ ਸਾਈਡ ਸੀਨ ਲਾ ਲੈਣੀ ਹੈ।
ਮੇਰਾ ਸਟੈਂਡ ਥੋੜ੍ਹਾ ਹਿੱਲ ਰਿਹਾ ਕਿਉਂਕਿ ਮਸ਼ੀਨ ਉੱਪਰ ਸਟੈਂਡ ਰੱਖਿਆ ਕਰਕੇ। ਹੋ ਸਕਦਾ ਤੁਹਾਨੂੰ ਵੀਡੀਓ ਵਿੱਚ ਜਦੋਂ ਮੈਂ ਮਸ਼ੀਨ ਚਲਾਉਣੀ ਹੈ ਹਿੱਲਣ ਦੀ ਪ੍ਰੋਬਲਮ ਹੋਵੇ। ਜੇਕਰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਾਂ ਦੋਨੋਂ ਸਾਈਡ ਸੀਨ ਲਾ ਲਈ ਹੈ। ਇਸ ਤਰ੍ਹਾਂ ਆਪਣੀ ਫਿਟਿੰਗ ਬਿਲਕੁਲ ਪਰਫੈਕਟ ਆਉਂਦੀ ਹੈ। ਜੇਕਰ ਆਪਾਂ ਫਿਟਿੰਗ ਦਾ ਨਿਸ਼ਾਨ ਪਲੋਈਆਂ ਪਾਉਣ ਤੋਂ ਬਾਅਦ ਚ ਲਗਾਉਣੇ ਆ ਤਾਂ। ਵੀਡੀਓ ਦੇਖਣ ਲਈ ਧੰਨਵਾਦ।